ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਘਰ ਦੇ ਝਾੜੂ ਨੂੰ ਫੇਰਦੇ ਸਮੇਂ ਇਹ ਕੰਮ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੀ ਕਾਇਆ ਹੀ ਪਲਟ ਜਾਵੇਗੀ, ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਬੱਚਿਆਂ ਤੇ, ਘਰ ਪਰਿਵਾਰ ਤੇ ਬਣ ਜਾਵੇ ਤੇ ਤੁਹਾਨੂੰ ਜ਼ਿੰਦਗੀ 'ਚ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦਾ ਵਿਸ਼ਾ ਹੈ ਕਿ ਜਿਹੜੀਆਂ ਭੈਣਾਂ ਤੇ ਬੀਬੀਆਂ ਆਪਣੇ ਘਰ ਦੇ ਵਿੱਚ ਆਹ ਇੱਕ ਕੰਮ ਕਰ ਲੈਂਦੀਆਂ ਹਨ ਤਾਂ ਉਹਨਾਂ ਦਾ ਘਰ ਦੀ ਕਾਇਆ ਹੀ ਪਲਟ ਜਾਂਦੀ ਹੈ। ਜਿਹੜੀ ਵੀ ਭੈਣ ਬੀਬੀ ਆਪਣੇ ਘਰ ਦੇ ਵਿੱਚ ਇਹ ਕੰਮ ਕਰਦੀ ਹੈ, ਉਹਦੀ ਤਾਂ ਜ਼ਿੰਦਗੀ ਹੀ ਬਦਲਦੀ ਹੈ ਤੇ ਨਾਲ ਉਹਦੇ ਨਾਲ ਜੁੜੀਆਂ ਹੋਈਆਂ ਹੋਰ ਵੀ ਕਈ ਜ਼ਿੰਦਗੀਆਂ ਬਦਲ ਸਕਦੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ। ਸੋ ਇਹ ਕੰਮ ਕਿਹੜਾ ਹੈ, ਉਹ ਆਪਾਂ ਵੀਡੀਓ ਦੇ ਵਿੱਚ ਗੱਲ ਕਰਨ ਵਾਲੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਖਾਸ ਕਰਕੇ ਮੇਰੀਆਂ ਭੈਣਾਂ ਬੀਬੀਆਂ ਜਿਹੜੀਆਂ ਵੀ ਆਪਣੇ ਘਰ ਦੀ ਸੁੱਖ ਸ਼ਾਂਤੀ ਦੇ ਲਈ ਹਰ ਵੇਲੇ ਚਿੰਤਤ ਰਹਿੰਦੀਆਂ ਹਨ, ਆਪਣੇ ਘਰ ਦੀ ਤੰਦਰੁਸਤੀ ਤੇ ਤਰੱਕੀ ਦੇ ਲਈ ਚਿੰਤਾ ਕਰਦੀਆਂ ਹਨ, ਖਾਸ ਕਰਕੇ ਆਪਣੇ ਬੱਚਿਆਂ ਦੀ ਤੰਦਰੁਸਤੀ ਤੇ ਤਰੱਕੀ ਦੀ ਬੜੀ ਚਿੰਤਾ ਉਹਨਾਂ ਨੂੰ ਲੱਗੀ ਹੀ ਰਹਿੰਦੀ ਹੈ ਕਿ ਸਾਡੇ ਬੱਚੇ ਹਮੇਸ਼ਾ ਤੰਦਰੁਸਤ ਰਹਿਣ, ਤਰੱਕੀ ਕਰਨ, ਕਦੇ ਮਾੜੀ ਸੰਗਤ ਵਿੱਚ ਨਾ ਪੈ ਜਾਣ। ਕਈ ਭੈਣਾਂ ਬੀਬੀਆਂ ਕਹਿ ਦਿੰਦੀਆਂ ਹਨ ਜੀ ਸਾਡੇ ਬੱਚੇ ਜ਼ਿੱਦ ਬੜੀ ਕਰਦੇ ਹਨ, ਸਾਡਾ ਕਹਿਣਾ ਨਹੀਂ ਮੰਨਦੇ, ਜਾਂ ਘਰ ਦੇ ਜੀਅ ਨੂੰ ਕਿਸੇ ਨੂੰ ਬਹੁਤ ਗੁੱਸਾ ਆਉਂਦਾ ਹੈ, ਮਤਲਬ ਕਿ ਘਰ ਦੇ ਕਿਸੇ ਵੀ ਤਰ੍ਹਾਂ ਦੀ ਨੈਗੇਟਿਵਿਟੀ ਹੈ, ਤਾਂ ਇਹ ਕੰਮ ਕਰਨ ਦੇ ਨਾਲ ਤੁਹਾਡੇ ਘਰ ਦੀ ਹਰ ਤਰ੍ਹਾਂ ਦੀ ਨੈਗੇਟਿਵਿਟੀ ਦੂਰ ਹੋ ਜਾਵੇਗੀ। ਇਸ ਲਈ ਤੁਸੀਂ ਕਰਨਾ ਕੀ ਹੈ, ਕੋਈ ਔਖਾ ਕੰਮ ਨਹੀਂ ਹੈ। ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਉੱਠਣ ਤੋਂ ਬਾਅਦ ਰਾਤ ਤੱਕ ਤੁਸੀਂ ਜੋ ਵੀ ਕੰਮ ਕਰਦੇ ਹੋ, ਭਾਵੇਂ ਸਵੇਰ ਦੀ ਚਾਹ ਪਾਣੀ ਨਾਸ਼ਤਾ ਤਿਆਰ ਕਰ ਰਹੇ ਹੋ, ਘਰ ਦੀਆਂ ਭਾਵੇਂ ਸਾਫ਼ ਸਫਾਈਆਂ ਕਰ ਰਹੇ ਹੋ, ਆਪਣੇ ਬੱਚਿਆਂ ਦੀ ਸੰਭਾਲ ਕਰ ਰਹੇ ਹੋ, ਜੁੱਤਿਆਂ ਦੀ ਸੰਭਾਲ ਕਰ ਰਹੇ ਹੋ, ਮਤਲਬ ਕਿ ਹਰ ਕੰਮ ਕਰਦਿਆਂ ਹੋਇਆਂ ਨਾਲ ਨਾਲ ਵਾਹਿਗੁਰੂ ਵਾਹਿਗੁਰੂ ਜ਼ਰੂਰ ਜਪਿਆ ਕਰੋ। ਜਿੱਥੇ ਤੁਹਾਡਾ ਮਨ ਟਿਕਦਾ ਹੈ, ਤੁਸੀਂ ਉੱਥੇ ਦਸਾਂ ਗੁਰੂਆਂ ਪਾਤਸ਼ਾਹੀਆਂ ਦਾ ਨਾਮ ਵੀ ਜਪ ਸਕਦੇ ਹੋ। ਗੁਰਮੰਤਰ ਜਪ ਲਓ, moolmantar da jaap ਕਰ ਲਓ। ਜੋ ਵੀ ਨਾਮ ਤੁਹਾਨੂੰ ਸਰਲ ਲੱਗਦਾ ਹੈ, ਜੋ ਵੀ ਸ਼ਬਦ ਤੁਹਾਨੂੰ ਚੰਗਾ ਲੱਗਦਾ ਹੈ, ਤੁਹਾਡਾ ਮਨ ਟਿਕਦਾ ਹੈ, ਤੁਸੀਂ ਉਹੀ ਨੇਮ ਬਣਾ ਲਓ। ਮਨੁੱਖ ਉਹੀ ਨਾਮ ਜਪਦਿਆਂ ਜਪਦਿਆਂ ਤੁਸੀਂ ਫਿਰ ਸਾਰੇ ਹੀ ਘਰ ਦੇ ਕੰਮ ਕਰਨੇ ਹਨ। ਖਾਸ ਕਰਕੇ ਜਦੋਂ ਤੁਸੀਂ ਘਰ ਦੀ ਸਾਫ਼ ਸਫਾਈ ਕਰਦੇ ਹੋ, ਝਾੜੂ ਬੌਕਰ ਕਰਦੇ ਹੋ, ਕਿਉਂਕਿ ਜਦੋਂ ਅਸੀਂ ਝਾੜੂ ਬੌਕਰ ਕਰਦੇ ਹਾਂ, ਸਾਫ਼ ਸਫਾਈ ਕਰਦੇ ਹਾਂ, ਉਸ ਵੇਲੇ ਅਸੀਂ ਘਰ ਦੇ ਹਰ ਕੋਨੇ ਵਿੱਚ ਜਾਣਾ ਹੁੰਦਾ ਹੈ।
ਜੇਕਰ ਹਰ ਕੋਨੇ ਦੇ ਵਿੱਚ ਤੁਸੀਂ ਨਾਮ ਜਪਦਿਆਂ ਹੋਇਆਂ ਜਾਓਗੇ, ਸਾਫ਼ ਸਫਾਈ ਕਰੋਗੇ ਤਾਂ ਵੇਖਿਓ ਘਰ ਦੀ ਨੈਗੇਟਿਵ ਐਨਰਜੀ ਦੂਰ ਹੋ ਜਾਵੇਗੀ। ਤੁਹਾਡੇ ਮਨ ਦਾ ਇਹ ਵਿਸ਼ਵਾਸ ਹੋ ਜਾਵੇਗਾ, ਮੇਰੇ ਘਰ ਦੇ ਹਰ ਕੋਨੇ ਵਿੱਚ ਪਰਮਾਤਮਾ ਜੀ ਦਾ ਵਾਸ ਹੈ, ਉੱਥੇ ਪਰਮਾਤਮਾ ਜੀ ਦਾ ਜਪਿਆ ਹੋਇਆ ਨਾਮ ਪਹੁੰਚ ਗਿਆ ਹੈ, ਇਸ ਲਈ ਮੇਰੇ ਘਰ ਦੀ ਮਾੜੀ ਊਰਜਾ ਦੂਰ ਹੋ ਗਈ ਹੈ। ਤੁਹਾਡੇ ਮਨ ਦੇ ਵਿੱਚ ਵਿਸ਼ਵਾਸ ਬਣ ਜਾਵੇਗਾ ਕਿ ਤੁਹਾਡੇ ਘਰ ਦੇ ਵਿੱਚ ਪੋਜ਼ੀਟਿਵਿਟੀ ਤੁਸੀਂ ਲੈ ਕੇ ਆਏ ਹੋ। ਤੁਹਾਡੇ ਮਨ ਦੇ ਇਸ ਵਿਸ਼ਵਾਸ ਨੇ ਹੀ ਤੁਹਾਡੇ ਘਰ ਦੇ ਸਾਰੇ ਕੰਮ ਸਿੱਧੇ ਕਰ ਦੇਣੇ ਹਨ, ਕਿਉਂਕਿ ਜਦੋਂ ਸਾਡੇ ਮਨ ਦੇ ਵਿੱਚ ਕੋਈ ਮਾੜਾ ਖਿਆਲ ਚੱਲਦਾ ਹੈ, ਕਿਸੇ ਵੀ ਤਰ੍ਹਾਂ ਦਾ ਵਹਿਮ ਭਰਮ ਚੱਲਣਾ ਸ਼ੁਰੂ ਹੋ ਜਾਂਦਾ ਹੈ, ਸਾਡੇ ਘਰ ਕਿਸੇ ਨੇ ਕੁਝ ਕਰ ਤਾਂ ਨਹੀਂ ਦਿੱਤਾ ਜਾਂ ਕਿਸੇ ਨੇ ਕੋਈ ਨਜ਼ਰ ਤਾਂ ਨਹੀਂ ਲਗਾ ਦਿੱਤੀ, ਸਾਡੇ ਘਰ ਦੇ ਉੱਤੇ ਕੋਈ ਮਾੜਾ ਸਾਇਆ, ਕੋਈ ਬੁਰੀ ਸ਼ਕਤੀ ਦਾ ਪ੍ਰਭਾਵ ਤਾਂ ਨਹੀਂ ਪੈ ਚੁੱਕਾ। ਇਹਨਾਂ ਮਾੜੇ ਖਿਆਲਾਂ ਨੂੰ ਸਾਨੂੰ ਅੰਦਰੋਂ ਹੀ ਕਮਜ਼ੋਰ ਕਰ ਦਿੱਤਾ ਹੁੰਦਾ ਹੈ। ਸਾਨੂੰ ਨੈਗੇਟਿਵਿਟੀ ਦੇ ਨਾਲ ਇਹ ਵਿਚਾਰ ਭਰ ਦਿੰਦੇ ਹਨ। ਪਰ ਜਦੋਂ ਤੁਸੀਂ ਸਵੇਰੇ ਉੱਠ ਕੇ ਨਾਮ ਜਪੋਗੇ, ਫਿਰ ਘਰ ਦੇ ਕੰਮਕਾਰ ਕਰਦਿਆਂ ਹੁੰਦਿਆਂ ਵੀ ਤੁਸੀਂ ਨਾਮ ਜਪਣਾ ਹੈ, ਮਤਲਬ ਕਿ ਹਰ ਵੇਲੇ ਨਾਮ ਨਾਲ ਜੁੜੇ ਰਹਿਣਾ ਹੈ। ਸਾਧ ਸੰਗਤ ਜੀ, ਇੰਟਰਨੈਟ ਦਾ ਜ਼ਮਾਨਾ ਹੈ, ਇਸ ਲਈ ਤੁਸੀਂ ਆਪਣੇ ਘਰ ਦੇ ਵਿੱਚ ਜਾਪ ਨੂੰ ਲਗਾ ਕੇ ਵੀ ਕੰਮਕਾਰ ਕਰ ਸਕਦੇ ਹੋ। ਨਾਲ ਨਾਲ ਇਸ ਤਰੀਕੇ ਨਾਲ ਤੁਹਾਡੀ ਰਸਨਾ ਪਵਿੱਤਰ ਹੁੰਦੀ ਰਹੇਗੀ। ਹਰ ਵੇਲੇ ਨਾਮ ਦੇ ਨਾਲ ਜੁੜੇ ਰਹੋਗੇ, ਤੁਹਾਡੇ ਮਨ ਦੀ ਨੈਗੇਟਿਵਿਟੀ ਵੀ ਦੂਰ ਹੋ ਜਾਵੇਗੀ, ਮਨ ਸ਼ਾਂਤ ਹੋ ਜਾਵੇਗਾ, ਖੁਸ਼ ਰਹੇਗਾ। ਜੇਕਰ ਤੁਹਾਡਾ ਮਨ ਖੁਸ਼ ਤੇ ਸ਼ਾਂਤ ਹੈ ਤਾਂ ਇਹਦਾ ਪ੍ਰਭਾਵ ਪੂਰੇ ਪਰਿਵਾਰ ਤੇ ਪੈਣਾ ਹੈ। ਇਸ ਕਰਕੇ ਭੈਣਾਂ ਬੀਬੀਆਂ ਘਰ ਦੇ ਹਰ ਕੰਮ ਨੂੰ ਕਰਦਿਆਂ ਸਾਰ, ਖਾਸ ਕਰਕੇ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ, ਘਰ ਵਿੱਚ ਝਾੜੂ ਬੌਕਰ ਕਰਦਿਆਂ ਹੋਇਆਂ ਨਾਲ ਨਾਲ ਨਾਮ ਜ਼ਰੂਰ ਜਪਿਆ ਕਰੋ, ਕਿਉਂਕਿ ਇਹੋ ਹੀ ਦੋ ਕੰਮ ਕਰਨ ਤੇ ਸਾਨੂੰ ਸਮਾਂ ਜ਼ਿਆਦਾ ਲੱਗਦਾ ਹੈ। ਇਹੀ ਦੋ ਕੰਮ ਕਰਦਿਆਂ ਹੋਇਆਂ ਕਈ ਵਾਰ ਅਸੀਂ ਕਈ ਤਰ੍ਹਾਂ ਦੇ ਖਿਆਲ ਆਪਣੇ ਮਨ ਵਿੱਚ ਗੁਣ ਉਧੇੜਦੇ ਹੀ ਰਹਿੰਦੇ ਹਾਂ। ਇਸ ਕਰਕੇ ਸਾਡੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਾੜਾ ਵਿਚਾਰ ਨਾ ਚੱਲੇ, ਕਿਸੇ ਤਰ੍ਹਾਂ ਦੀ ਕੋਈ ਨੈਗੇਟਿਵਿਟੀ ਨਾ ਆਵੇ, ਇਸ ਕਰਕੇ ਆਪਣੇ ਤੁਸੀਂ ਮੂੰਹ ਦੇ ਵਿੱਚੋਂ ਪਰਮਾਤਮਾ ਜੀ ਦਾ ਜਾਪ ਕਰਦੇ ਹੀ ਰਹਿਣਾ ਹੈ, moolmantar da jaap ਕਰਨਾ ਹੈ। ਜੋ ਵੀ ਤੁਹਾਨੂੰ ਸਰਲ ਲੱਗਦਾ ਹੈ, ਕੰਠ ਹੈ, ਉਹੀ ਜਾਪ ਕਰ ਲਿਆ ਕਰੋ, ਭਾਵੇਂ ਚੌਪਈ ਸਾਹਿਬ ਦੇ ਪਾਠ ਕਰ ਲਓ। ਜਦੋਂ ਆਪਾਂ ਘਰ ਦੇ ਵਿੱਚ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ, ਉਹ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿੰਦਾ, ਸਗੋਂ ਅੰਮ੍ਰਿਤ ਰੂਪੀ ਭੋਜਨ ਪ੍ਰਸ਼ਾਦਾ ਬਣ ਜਾਂਦਾ ਹੈ, ਗੁਰੂ ਦਾ ਲੰਗਰ ਬਣ ਜਾਂਦਾ ਹੈ। ਉਹ ਪ੍ਰਸ਼ਾਦ ਰੂਪੀ ਭੋਜਨ ਪ੍ਰਸ਼ਾਦਾ ਜਦੋਂ ਬਣ ਜਾਂਦਾ ਹੈ ਤੇ ਜਿਹੜਾ ਵੀ ਜੀਅ ਉਸ ਨੂੰ ਛਕਦਾ ਹੈ, ਉਸਦੇ ਅੰਦਰ ਦੇ ਦੁੱਖ ਰੋਗ ਖਤਮ ਹੋ ਜਾਂਦੇ ਹਨ।
ਉਹਦੇ ਮਨ ਦੇ ਕਲੇਸ਼ ਤੇ ਵਹਿਮ ਭਰਮ ਦੂਰ ਹੁੰਦੇ ਹਨ। ਸੋ ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡੇ ਘਰ ਵਿੱਚ ਕਿਸੇ ਤਰ੍ਹਾਂ ਦੀ ਨੈਗੇਟਿਵਿਟੀ ਦਾ ਪ੍ਰਭਾਵ ਹੈ, ਬੱਚੇ ਜਿਹੜੇ ਹਨ ਜ਼ਿੱਦ ਕਰਦੇ ਹਨ, ਕਹਿਣਾ ਨਹੀਂ ਮੰਨਦੇ, ਘਰ ਵਿੱਚ ਕਿਸੇ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਕਿਸੇ ਜੀਅ ਨੂੰ ਗੁੱਸਾ ਆਉਂਦਾ ਹੈ, ਤਾਂ ਤੁਸੀਂ ਇਹ ਤਰੀਕਾ ਜ਼ਰੂਰ ਅਪਣਾਓ ਕਿ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਨਾਮ ਜ਼ਰੂਰ ਜਪੋ। ਸਿਆਣੇ ਆਖਦੇ ਹਨ, ਜਿਹਾ ਅੰਨ ਤੇਹਾ ਮਨ। ਆਪਣਾ ਭੋਜਨ ਪ੍ਰਸ਼ਾਦਾ ਜਦੋਂ ਬਣਾਉਣਾ ਹੈ, ਨਾਮ ਜਪਣਾ ਹੈ ਤੇ ਜਦੋਂ ਉਹ ਭੋਜਨ ਪ੍ਰਸ਼ਾਦਾ ਅਸੀਂ ਛਕਦੇ ਹਾਂ, ਫਿਰ ਸਾਡੇ ਸਰੀਰ 'ਤੇ ਬੜਾ ਹੀ ਅਸਰ ਹੁੰਦਾ ਹੈ। ਸਿਰਫ ਭੋਜਨ ਪ੍ਰਸ਼ਾਦੇ ਦਾ ਅਸਰ ਨਹੀਂ, ਬਲਕਿ ਉਸ ਨੂੰ ਕਿਸ ਤਰ੍ਹਾਂ ਬਣਾਇਆ ਗਿਆ ਹੈ, ਇਸ ਚੀਜ਼ ਨੂੰ ਵੀ ਬੜਾ ਮਨ ਜਿਹੜਾ ਹੈ ਮਾਇਨੇ ਰੱਖਦਾ ਹੈ। ਇਸ ਕਰਕੇ ਨਾਮ ਜਪਦਿਆਂ ਹੋਇਆਂ, ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਘਰ ਦੇ ਹਰ ਕੰਮ ਨੂੰ ਕਰਨਾ ਹੈ। ਯਕੀਨ ਕਰਕੇ ਜਾਣਿਓ, ਜਿਹੜਾ ਵੀ ਕੰਮ ਨਾਮ ਜਪਦਿਆਂ ਹੋਇਆਂ ਕਰੋਗੇ, ਉਸ ਕੰਮ ਵਿੱਚ ਤੁਹਾਨੂੰ ਜਲਦੀ ਸਫਲਤਾ ਮਿਲ ਜਾਵੇਗੀ। ਤੁਹਾਡਾ ਮਨ ਅੱਕੇਗਾ ਨਹੀਂ, ਥੱਕੇਗਾ ਨਹੀਂ, ਸਾਡੇ ਕੀਤੇ ਹੋਏ ਕੰਮ ਵਿੱਚ ਬਰਕਤ ਪੈ ਜਾਵੇਗੀ। ਇਸ ਲਈ ਸਾਧ ਸੰਗਤ ਜੀ, ਕੰਮਕਾਰ ਤਾਂ ਅਸੀਂ ਰੋਜ਼ ਹੀ ਕਰਨੇ ਹੁੰਦੇ ਹਨ। ਸਵੇਰ ਤੋਂ ਸ਼ਾਮ ਤੱਕ ਆਪਣੇ ਕੰਮ ਨੂੰ ਹਰ ਰੋਜ਼ ਉਹੀ ਹੁੰਦੇ ਹਨ। ਉਹ ਕੰਮ ਅਸੀਂ ਪਰਮਾਤਮਾ ਦਾ ਨਾਮ ਜਪਦਿਆਂ ਹੋਇਆਂ ਵੀ ਕਰ ਸਕਦੇ ਹਾਂ, ਭੋਜਨ ਪ੍ਰਸ਼ਾਦਾ ਬਣਾਉਂਦਿਆਂ ਕਰ ਸਕਦੇ ਹਾਂ। ਜੇਕਰ ਅੱਜ ਤੋਂ ਹੀ ਅਸੀਂ ਨਾਮ ਜਪਣਾ ਸ਼ੁਰੂ ਕਰ ਦਿੱਤਾ, ਸਾਨੂੰ ਕੱਲ੍ਹ ਤੋਂ ਹੀ ਫਾਇਦੇ ਦਿਸਣੇ ਸ਼ੁਰੂ ਹੋ ਜਾਣਗੇ। ਲਗਾਤਾਰ ਵੇਖੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਵਾਹਿਗੁਰੂ ਜੀ ਦੇ ਨਾਮ ਦਾ ਜਪਿਆ ਹੋਇਆ ਸ਼ਬਦ ਜਦੋਂ ਰਸਨਾ ਤੇ ਆਉਂਦਾ ਹੈ ਤਾਂ ਰਸਨਾ ਵੀ ਪਵਿੱਤਰ ਹੋ ਜਾਂਦੀ ਹੈ। ਪਰਮਾਤਮਾ ਜੀ ਸਾਡੇ ਘਰ ਵਿੱਚ ਵਾਸ ਕਰ ਲੈਂਦੇ ਹਨ। ਬਸ ਸਾਨੂੰ ਕੁਝ ਸੁਣੇਗਾ ਤੇ ਸਿਰਫ ਪਰਮਾਤਮਾ ਦਾ ਨਾਮ ਹੀ ਸੁਣੇਗਾ। ਇਸ ਲਈ ਸਾਡੇ ਘਰ ਵਿੱਚ ਬਰਕਤ ਬਹਾਨੇ ਮਾਰ ਕੇ ਆਵੇਗੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਸ਼ਿਸ਼ ਕਰੀਏ ਸਾਡਾ ਦਿਨ ਭਰ ਦਾ ਇੱਕ ਪਲ, ਇੱਕ ਛਿਨ ਵੀ ਕਦੇ ਵਿਰਥਾ ਨਾ ਜਾਵੇ। ਕਿਸੇ ਦੇ ਨਾਲ ਚੁਗਲੀ ਨਿੰਦਿਆ ਕਰਨ ਦੀ ਬਜਾਏ, ਘੰਟਾ ਘੰਟਾ ਵੇਸਟ ਗੱਲਾਂ ਕਰਨ ਦੀ ਬਜਾਏ ਅਸੀਂ ਪਰਮਾਤਮਾ ਨਾਲ ਜੇਕਰ ਜੁੜਾਂਗੇ ਤਾਂ ਸਾਡਾ ਲੋਕ ਪਰਲੋਕ ਸਵਾਰਿਆ ਜਾਵੇਗਾ। ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਨਾਲ ਫੋਨ 'ਤੇ ਗੱਲ ਕਰਨ ਲਈ ਲੱਗ ਜਾਂਦੇ ਹਾਂ ਤਾਂ ਘੰਟਾ ਡੇਢ ਘੰਟਾ ਤਾਂ ਅਸੀਂ ਐਵੇਂ ਹੀ ਲਗਾ ਦਿੰਦੇ ਹਾਂ। ਇੱਕ ਗੱਲ ਨੂੰ ਵਾਰ-ਵਾਰ ਕਰਕੇ ਉਹੀ ਗੱਲਾਂ ਨੂੰ ਦੁਹਰਾਉਂਦੇ ਰਹਿੰਦੇ ਹਾਂ। ਪਰ ਜੇਕਰ ਅਸੀਂ ਦੁਹਰਾਉਣ ਦਾ ਕੰਮ ਪਰਮਾਤਮਾ ਦੇ ਨਾਮ ਦਾ ਕਰ ਲਈਏ ਤਾਂ ਫਿਰ ਕਿੰਨਾ ਵਧੀਆ ਹੋ ਜਾਵੇਗਾ। ਫੋਨ ਲੈ ਕੇ ਬੈਠੀਏ ਤਾਂ ਪਤਾ ਹੀ ਨਹੀਂ ਚੱਲਦਾ ਕਿ ਸਮਾਂ ਕਿੰਨਾ ਹੋ ਗਿਆ। ਪਰ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਜੀਵਨ ਅਤੇ ਸਾਡਾ ਲੋਕ ਪਰਲੋਕ ਸਵਾਰਿਆ ਜਾਵੇ ਤੇ ਅਸੀਂ ਫਿਰ ਇੱਕ ਘੰਟਾ ਬੈਠ ਕੇ ਗੁਰਬਾਣੀ ਦਾ ਜਾਪ ਨਹੀਂ ਕਰ ਸਕਦੇ। ਸੋ ਇਸ ਲਈ ਸਾਧ ਸੰਗਤ ਜੀ, ਤੁਹਾਡੀਆਂ ਖੁਸ਼ੀਆਂ ਤੁਹਾਡੇ ਹੱਥ ਵਿੱਚ ਹਨ। ਜੇਕਰ ਤੁਸੀਂ ਪਰਮਾਤਮਾ ਜੀ ਦਾ ਨਾਮ ਸੱਚੇ ਦਿਲ ਤੋਂ ਲਓਗੇ ਨਾ, ਤਾਂ ਤੁਸੀਂ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਨਾਲ ਭਰਪੂਰ ਹੋ ਜਾਓਗੇ। ਇਸ ਲਈ ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਸਭ ਤੋਂ ਪਹਿਲਾਂ ਕੁਝ ਸਮਾਂ ਬਿਸਤਰ 'ਤੇ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਦਾ ਜਾਪ ਕਰ ਲਓ।
ਫਿਰ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਫਿਰ ਇਸ਼ਨਾਨ ਕਰਕੇ ਤੁਹਾਡਾ ਨਿਤਨੇਮ ਹੈ ਕਿ ਗੁਰਬਾਣੀ ਦਾ ਜੇਕਰ ਪਾਠ ਕਰਦੇ ਹੋ, ਉਹ ਕਰ ਲਓ। ਫਿਰ ਜੋ ਵੀ ਤੁਹਾਡੇ ਕੰਮ ਧੰਦੇ ਦੁਨਿਆਵੀ ਹਨ, ਉਹਨਾਂ ਨੂੰ ਕਰਦਿਆਂ ਹੋਇਆਂ ਵੀ ਨਾਲ ਨਾਲ ਤੁਸੀਂ ਨਾਮ ਜਪਣਾ ਹੈ। ਕੰਮਕਾਰ ਕਰਦਿਆਂ ਹੋਇਆਂ ਫਿਰ ਤੁਹਾਨੂੰ ਸਤਿਕਾਰ ਮਿਲੇਗਾ, ਉਹ ਵੀ ਸਤਿਕਾਰ ਜਿਹੜਾ ਕਿ ਪਰਮਾਤਮਾ ਜੀ ਦੇ ਵੱਲੋਂ ਮਿਲੇਗਾ। ਤੁਸੀਂ ਉਹੀ ਪਰਮਾਤਮਾ ਦਾ ਨਾਮ ਜਪਣਾ ਹੈ ਜੋ ਤੁਹਾਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਦਾ ਹੈ। ਵਾਹਿਗੁਰੂ ਜੀ ਦਾ ਜਦੋਂ ਅਸੀਂ ਵਾਰ-ਵਾਰ ਸ਼ੁਕਰਾਨਾ ਕਰਦੇ ਹਾਂ, ਇਹ ਵੀ ਬੰਦਗੀ ਕਰਨ ਦਾ ਪਰਮਾਤਮਾ ਜੀ ਦਾ ਬਹੁਤ ਵਧੀਆ ਤਰੀਕਾ ਹੈ। ਜਪਦਿਆਂ ਹੋਇਆਂ ਤੁਸੀਂ ਕੰਮਕਾਰ ਕਰੀ ਜਾਓ, ਪਰਮਾਤਮਾ ਦਾ ਸ਼ੁਕਰਾਨਾ ਕਰੀ ਜਾਓ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਬਹੁਤ ਛੇਤੀ ਕਿਰਪਾ ਕਰ ਦੇਣਗੇ। ਜਿੰਨਾ ਹੀ ਨਾਮ ਜਪਾਂਗੇ, ਮਾਲਕ ਦਾ ਸ਼ੁਕਰਾਨਾ ਕਰਾਂਗੇ, ਓਨੀ ਹੀ ਸਾਡੀ ਜ਼ਿੰਦਗੀ ਤੇ ਸਾਡੇ ਬੱਚਿਆਂ ਦੀ ਸੁਖਾਲੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।